ਟਰਾਲੀ ਖੜਨੀ ਦੂਰ ਤੇ ਕੰਮ ਔਖਾ ਹੋ ਜਾਣਾ ਇੱਥੇ ਵਾਹਣ ਚ। ਪਿੱਛੇ ਕਰ। ਫੱਟੀ ਲਾ, ਫੱਟੀ ਲਾ। ਘੇਰਾ ਬੜਾ ਲੈਣਾ ਪੈਣਾ ਇਹਨੂੰ ਕੱਟਣ ਨੂੰ। ਭੈਣ ਪਾਣੀ ਫੇਰਤਾ ਵਾ ਇਹਨੇ। ਫੇਰ ਮੁੜ ਜਾਣਾ ਸੀ। ਕਰਾਂ ਕਾਕੇ ਨੂੰ ਫੋਨ? ਟਰਾਲੀ ਚੰਗੀ ਭਲੀ ਤੁਰੀ ਜਾਣ ਡਈ ਸੀ। ਅੱਗੇ ਆ ਪਾਣੀ ਆ ਗਿਆ, ਰਾਤ ਦੀ ਕਣਕ ਭਰੀ ਲਾਗੇ ਤੇ ਮੈਂ ਪਾਣੀ ਲਾ ਤਾ, ਤੁਹਾਨੂੰ ਪਤਾ ਨਹੀਂ। ਆਹ ਸਾਰੀ ਗਿੱਲੀ ਆ। ਪਾਣੀ ਆ ਗਿਆ ਤੇ ਟਰਾਲੀ ਖਿਲਾਰਨੀ ਪੈ ਗਈ। ਐਸੀ ਖਿਲਾਰੀ ਹੁਣ ਤੁਰਨ ਨਹੀਂ ਡਈ, ਹੁਣ ਇੱਕ ਨੇ ਖਿਲਾਰੀ, ਹੁਣ ਦੋਵਾਂ ਕੋਲ ਵੀ ਨਹੀਂ ਤੁਰਨ ਡਈ। ਆਹ ਟਰੈਕਟਰ, ਆਹ ਟਾਇਰ ਪਾਣੀ 'ਚ ਆ ਗਿਆ ਦਾ ਵਾ ਗਿੱਲੇ ਥਾਂ ਤੇ। ਹੁਣ ਪਿੱਛੇ ਖਿੱਚਣੀ ਪੈਣੀ, ਤੇ ਹੁਣ ਤੁਰਨ ਨਹੀਂ ਡਈ। ਚੰਗੀ ਭਲੀ ਤੁਰੀ ਆਉਂਦੀ, ਖਿਲਾਰਤੀ। ਚੱਲ ਚੱਲ। ਓ ਰੁਕ ਜੀ, ਰੁਕ ਜੀ। ਬੰਦ ਹੋ ਗਿਆ। ਉਹ ਸਿੱਧਾ ਕਰਨਾ ਪੈਣਾ, ਰੁਕ ਜਾ। ਓ ਰੁਕ ਜਾ, ਰੁਕ ਜਾ। ਚਲੋ। ਚੱਲ, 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 ਤੁਰ। ਚੱਲ, ਚੱਲ, ਤੁਰ ਪਈ, ਤੁਰ ਪਈ, ਤੁਰ ਪਈ। ਚੱਲ। ਭੈਣ ਚੋ ਹਿੱਲਣ ਨਹੀਂ ਡਈ ਆ, ਪੱਧਰੇ ਖਲੋ ਗਈ ਆ। ਪੱਧਰੇ ਖਲੋਤੀ ਨਹੀਂ ਹਿੱਲਣ ਡਈ। ਗਾਂਹ ਨੂੰ ਕੱਢ ਲੋ। ਪੱਧਰੇ ਖਲੋਤੀ ਨਹੀਂ ਤੁਰਨ ਡਈ। ਉਹੋ ਹੀ ਲੱਗੇ ਆ। ਚੱਲ ਗਈ ਹੁਣ।